Welcome back to the another vlog. ਸਵੇਰ ਦੇ ਵੱਜ ਗਏ ਨੇ 6 ਵੱਜ ਗਏ ਨੇ ਤੇ ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਜਾਉਂਗੇ ਤੇ ਮਾਛੀਵਾੜਾ ਸਭ ਤੋਂ ਪਹਿਲੇ ਜਾਉਂਗੇ ਅਸੀਂ ਮਾਛੀਵਾੜਾ ਸਾਹਿਬ। ਤੇ ਉਹਦੇ ਕਰਕੇ ਸਾਰੇ ਰੈਡੀ ਹੋ ਗਏ। ਤਾਜਵੰਸ਼ ਵੀ ਨਹਾ ਧੁਲਾ ਕੇ ਉਹਦੇ ਵੀ ਰੈਡੀ ਕਰਦੇ ਨੇ ਤੇ ਅਸੀਂ ਵੀ ਹੋ ਗਏ ਹਾਂ ਰੈਡੀ ਹੋ ਗਏ। ਅੱਜ ਮੈਂ ਪਾਇਆ ਪਿੰਕ ਸੂਟ ਤੇ ਹੁਣ ਅਸੀਂ ਰੈਡੀ ਹੋ ਗਏ। ਤਾਜਵੰਸ਼ ਵੀ ਚਾਹ ਚੂਹ ਪੀ ਲਈ ਆ ਤੇ ਹੁਣ ਬਸ 5-10 ਮਿੰਟ ਤੱਕ ਅਸੀਂ ਨਿਕਲੂਗੇ। ਬਾਹਰ ਦਾ ਵੈਦਰ ਹੈਗਾ ਬਹੁਤ ਸੋਹਣਾ। ਬਟ ਲਾਈਟ, ਰਾਤ ਦੀ ਲਾਈਟ ਨਹੀਂ ਹੈਗੀ। ਵੈਦਰ ਸੋਹਣਾ ਹੋਇਆ ਵਾ ਕਿਉਂਕਿ ਕੱਲ੍ਹ ਇੰਨੀ ਬਾਰਿਸ਼ ਹੋਈ ਨਾ, ਇੱਥੇ ਨਹੀਂ ਹੋਈ ਹੈਗੀ, ਉੱਥੇ ਬਹੁਤ ਹੋਈ ਸੀਗੀ। ਬਹੁਤ ਸੋਹਣਾ ਮੌਸਮ ਹੋਇਆ, ਠੰਡਾ ਠੰਡਾ ਹਵਾ ਚੱਲ ਰਹੀ ਆ। ਤੇ ਬਸ ਹੁਣ 5-10 ਮਿੰਟ ਤੱਕ ਜਾਵਾਂਗੇ ਅਸੀਂ। ਅਸੀਂ ਨਿਕਲ ਚੁੱਕੇ ਆ ਬਸ ਘਰ ਤੋਂ। ਟਾਈਮ ਹੋ ਚੁੱਕਿਆ 6:40 ਦਾ। ਸਾਰੇ ਜਣੇ
ਚੱਲ ਅੱਜ ਕੰਮ ਕੁੰਮ ਤਾਂ ਕਰੇ ਠੰਡਾ ਹੀ ਲੱਗਦਾ ਮੈਨੂੰ ਨਾ ਮੈਨੂੰ।
ਗਾਇਸ, ਘਰ ਤੋਂ ਅਸੀਂ ਨਿਕਲ ਗਏ ਸੀ ਤੇ ਹੁਣ ਇੱਥੇ ਵੇਟ ਕਰ ਰਹੇ ਹਾਂ ਕਿਉਂਕਿ ਚਾਚਾ ਜੀ ਹੁਣੇ ਦੀ ਇੱਕ ਹੋਰ ਗੱਡੀ ਆ ਨਾ, ਤੇ ਉਹ ਆਉਗੇ ਤੇ ਫਿਰ ਅਸੀਂ ਤੁਰੂਗੇ। ਉਹਨਾਂ ਦੀ ਕਰ ਰਹੇ ਹਾਂ ਇੱਥੇ ਵੇਟ। ਤੇ ਇੱਥੇ ਸਾਰੇ ਖਾਲੀ ਰੋਡ ਆ ਇਹ ਵਾਲੀ, ਇੱਧਰ ਸੋਹਣੀ ਗ੍ਰੀਨਰੀ ਜੀ ਹੋਈ ਹੋਈ ਆ। ਤੇ ਅਸੀਂ ਸਭ ਤੋਂ ਪਹਿਲੇ ਜਾਉਂਗੇ, ਕਿੱਥੇ ਜਾਉਂਗੇ ਅਸੀਂ ਸਭ ਤੋਂ ਪਹਿਲੇ?
ਮਾਛੀਵਾੜਾ।
ਮਾਛੀਵਾੜਾ ਸਾਹਿਬ ਜਾਉਂਗੇ ਸਭ ਤੋਂ ਪਹਿਲੇ ਅਸੀਂ। ਇਹ ਹੈਗਾ ਹਵਾਈ ਅੱਡਾ। ਇੱਧਰ ਦਾ ਕਿੰਨਾ ਸੋਹਣਾ ਪਾਰਕ ਜਿਹੇ ਬਣੇ ਹੋਏ ਆ। ਉੱਥੇ ਘੁੰਮਣ ਦੇਖਿਓ, ਵਾਕ ਕਰਨ ਦੇ ਲਈ ਉਹ ਸਾਰੀ ਬਣੀ ਪਈ ਆ ਉੱਧਰ ਸੜਕ ਘੁੰਮਣ ਫਿਰਨ ਦੇ ਲਈ ਅਲੱਗ।
ਉਹਨੇ ਸੋਲਰ ਲਵਾਏ ਵੇ ਆ ਸਭ।
ਉਰੇ ਹੀ ਬਣਾਇਆ ਉਹ ਇੱਕ, ਉਰੇ ਕਿਸ਼ਤੀਆਂ ਮੈਂ ਝੂਟੇ ਜੇ ਦਾ, ਹਾਂ।
ਉਹ ਰਹੀਆਂ ਕਿਸ਼ਤੀਆਂ।
ਨਾ ਨਾ, ਇਹ ਤਾਂ ਟੱਪਣ ਵਾਲੀ ਆ। ਆ ਦੇਖਾ ਨਹਿਰੀ ਸੈਰਗਾਹ।
ਦਾਸਤਾਨ-ਏ-ਸ਼ਹਾਦਤ ਸ੍ਰੀ ਚਮਕੌਰ ਸਾਹਿਬ ਜੀ।
120, 1.20 ਕਿਲੋਮੀਟਰ।
ਹਾਂ, ਬਸ ਇੱਧਰ ਨੂੰ ਨਿਕਲੋਗੇ ਹੁਣ।
ਨਹਿਰੀ ਆ ਗਏ ਨੇ ਜੀ ਮਾਛੀਵਾੜਾ ਸਾਹਿਬ। ਸਾਲਾ ਮੱਛਰ ਨੇ ਮੇਰੇ ਧੱਫੜ ਪਾ ਲਿਆ ਐਡਾ ਬੜਾ ਲੱਤ ਕੇ ਉੱਪਰ। ਅਸ਼ੋਕ ਝੱਲੇ ਨੇ।
ਸਾਰੇ ਜੰਗਲ ਹੀ ਜੰਗਲ ਇੱਧਰ ਹੈ ਨਾ।
ਜਾ ਰਿਹਾ ਬਾਪੂ ਕਰਤਾਰਾ ਸਾਈਕਲ ਪਰ।
ਬਾਂਸ ਖੜਿਆ ਬਾਂਸ।
ਇਹ ਵੀ ਸਾਰੇ ਜੰਗਲ ਹੀ ਆ, ਇੱਧਰ ਵੀ ਸਾਰੇ। ਤਵਾ ਖਾਣਾ ਕੰਦੋਲਾ।
ਕੰਦੋਲਾ ਦੇਸੀ ਬਾਤ।
ਇੱਧਰ ਮਿਲਦੀ ਆ।
ਨਿਕਲਦੀਆਂ ਨਹੀਂ।
ਆਹੋ, ਆਹ ਵੀ
ਚਰਨ ਕਮਲ ਸਾਹਿਬ ਜੀ।
ਖਵਾਜੇ ਪਾਤਸ਼ਾਹ ਮਹਾਰਾਜ ਸੁੱਖ ਰੱਖੇ।
ਛੱਲੀਆਂ।
ਛੱਲੀਆਂ ਹੈ ਨਾ ਇਹ ਸਾਰੀਆਂ।
ਪਪੂਲਰ ਆ ਗਿਆ।
ਇਹ ਪਪੂਲਰ ਆ ਗਿਆ। ਇਹ ਇੱਕੋ ਸੀਧ ਚ ਲਾਏ ਹੁੰਦੇ ਆ ਨਾ ਇਹ।
ਬਹੁਤ ਮਹਿੰਗਾ ਵਿਕਦਾ ਹੈ ਪਪੂਲਰ। ਆਹ ਸੀਓ ਖੜੀ।
ਪੂਰੀ ਲਾਈਨ ਦੇ ਵਿੱਚ।
ਟਾਹਲੀ।
ਕੀ?
ਦੇਖ ਲਓ, ਆਪਣੇ ਉਧਰ ਮਿਲਦੀਆਂ ਨਹੀਂ ਦੇਖਣ ਨੂੰ ਸੀਓ, ਉਰੇ ਕਿੰਨੀਆਂ ਖੜੀਆਂ ਟਾਹਲੀ। ਟਾਹਲੀ ਸੀਓ।
ਵਾਹ।
ਦੇਖ ਲਓ ਕਿੰਨੀਆਂ ਖੜੀਆਂ ਨੇ ਆਪਣੇ ਉਧਰ, ਪਹਿਲਾਂ ਆਪਣੇ ਵਿਹੜੇ 'ਚ ਹੁੰਦੀ ਸੀ।
ਆਪੇ ਹੁਣ ਉਹ ਕਿੱਥੇ ਆ ਹੁਣ?
ਆਹ ਪੀਂਘ ਪਾਈ ਹੁੰਦੀ ਸੀ 12 ਮਹੀਨੇ 30 ਦਿਨ। ਡੈਡੀ ਨੇ ਬਿਠਾ ਬਿਠਾ ਚੜਾ ਦੇਣੇ ਉੱਪਰ।
ਹਾਂ, ਝੂਟੇ ਦੇਈ ਜਾਣੇ।
ਰੱਸਾ ਵੀ ਚੰਗਾ ਮੋਟਾ ਪਾਇਆ।
ਪਹੁੰਚ ਗਏ ਚਮਕੌਰ ਸਾਹਿਬ। ਨਹੀਂ, ਉੱਥੇ ਪਹੁੰਚ ਗਏ, ਮਾਛੀਵਾੜਾ ਸਾਹਿਬ ਪਹੁੰਚ ਗਏ। ਤੇ ਹੁਣ ਇੱਥੇ ਗੱਡੀ ਖੜਾ ਦਿੰਦੇ ਆ ਤੇ ਚਲੋ।
ਚਲੋ।
ਗਾਇਜ਼, ਅਸੀਂ ਪਹੁੰਚ ਗਏ ਹਾਂ ਮਾਛੀਵਾੜਾ ਸਾਹਿਬ ਜੀ। ਹੈਲੋ ਪੁੱਤ, ਚਲੋ ਜੈ ਕਰਦੇ ਆ। ਜੈ ਹੋ। ਤੇ ਭਾਬੀ ਹੁਣੇ ਆ, ਚਾਚੀ ਜੀ ਹੁਣੇ ਆ, ਤੇ ਬੰਨੀ ਜੀ ਚਲੇ ਗਏ ਅੰਦਰ।
ਇਤਿਹਾਸਿਕ।
ਇਹਦੇ ਉੱਪਰ ਚੜ੍ਹਨਾ, ਬਾਬਾ ਜੀ ਗੁੱਸਾ ਕਰਦਾ।
ਗਾਇਜ਼, ਇਹ ਹੈਗਾ ਖੂਹ ਦਾ ਪਵਿੱਤਰ ਜਲ ਸਾਹਿਬ ਦੇ। ਵਾਹਿਗੁਰੂ ਜੀ, ਇਹ ਇਤਿਹਾਸਿਕ ਖੂਹ ਹੈ। ਤਾਂ ਜੀ ਪਿੱਛੇ ਹੀ ਰਹਿਣਾ ਪੁੱਤ। ਆਏ ਖੂਹ ਮਾਛੀਵਾੜਾ ਦੇ ਸੰਘਣੇ ਜੰਗਲਾਂ ਵਿੱਚ ਇਸ ਖੂਹ ਤੇ ਪਹੁੰਚੇ ਸੀਗੇ।
एक बार वहाँ जाना है, नीचे जाकर आना है एक बार।
ਆਜੋ ਆਜੋ ਪੁੱਤ, ਖੂਹ ਦਾ ਇੱਥੇ ਜਲ ਛਕ ਲਓ ਪੁੱਤ। ਹਾਂ, ਜਾਏਂਗੇ ਜਾਏਂਗੇ।
ਨੀਚੇ।
ਇਹ ਹੈਗਾ ਜੰਡ, ਜੰਡ ਦਾ ਦਰਖਤ ਹੈ ਨਾ ਜਿਹੜਾ ਉਹ ਆ, ਇਹ ਜੰਡ ਦਾ ਦਰਖਤ ਆ ਤੇ ਇਹਦੇ ਨਾਲ ਹੀ ਇਹ ਖੂਹ ਆ, ਇਤਿਹਾਸਿਕ ਖੂਹ ਜਿਹੜਾ ਉਹ ਆ ਲਿਖਿਆ ਇੱਥੇ ਮੰਮੀ ਇਤਿਹਾਸ ਆ ਲਿਖਿਆ ਹੋਇਆ ਇਤਿਹਾਸ ਇਹਦਾ। ਤੇ ਸੰਗਲੇ ਜੰਗਲ ਇਸ ਖੂਹ ਤੇ ਪਹੁੰਚੇ ਸੀਗੇ, ਜਲ ਛਕਿਆ, ਦੂਰੀ ਤੇ ਜੰਡ ਥੱਲੇ ਜਾ ਕੇ ਆਰਾਮ ਕੀਤਾ, ਪੰਜ ਬਾਣੀਆਂ ਦਾ ਨਿਤਨੇਮ ਹੁਕਮ ਦਿੱਤਾ ਸੀਗਾ। ਸਰੋਵਰ ਤਾਂ ਅੱਜ ਥੋੜਾ ਪਿੱਛੇ ਰਹਿਣਾ ਪੁੱਤ, ਵੰਸ਼ ਥੋੜਾ ਪਿੱਛੇ ਰਹਿਣਾ ਪੁੱਤ। ਇੱਧਰ ਨੂੰ ਨਿਕਲ ਜੂੰਗੇ ਫਿਰ।
ਇਹ ਉਰੇ ਨੂੰ ਨਿਕਲ।
ਹਾਂਜੀ।
ਅਰੇ ਪੁੱਤ।
ਥੋੜਾ ਪਿੱਛੇ ਪੁੱਤ, ਪਿੱਛੇ ਰਹੋ। ਲੰਗਰ ਅਸੀਂ ਛਕ ਲਿਆ ਮਾਛੀਵਾੜਾ ਸਾਹਿਬ ਤੋਂ ਤੇ ਹੁਣ ਚੱਲੇ ਆ ਨੈਕਸਟ ਗੁਰਦੁਆਰਾ ਸਾਹਿਬ। ਤੇ ਲੰਗਰ ਛਕ ਲਿਆ, ਹੁਣ ਸਾਰੇ ਜਣੇ ਆਪਣਾ ਚੱਲਦੇ ਆ। ਹੁਣ ਆਪਾਂ ਕਿਹੜੇ ਗੁਰਦੁਆਰਾ ਸਾਹਿਬ ਜਾਵਾਂਗੇ?
ਹੁਣ ਝਾੜ ਸਾਹਿਬ, ਖੰਡ ਸਾਹਿਬ, ਜੰਡ ਸਾਹਿਬ।
ਅੱਛਾ।
ਹਾਂ, ਪੁੱਛ ਲੈ ਇਹਨਾਂ ਨੂੰ।
ਇੰਨਾ ਰਸ਼ ਨਹੀਂ ਨਾ ਹੁਣ, ਠੀਕ ਆ, ਜਿੱਦਾਂ ਆਪਾਂ ਪਹਿਲਾਂ ਆਏ ਸੀ ਹਨਾ।
ਹੋਰ।
ਉਵੇਂ ਆ।
ਗਾਇਜ਼, ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਚੁਬਾਰਾ ਸਾਹਿਬ ਮਾਛੀਵਾੜਾ ਤੇ ਨੇੜੇ ਨੇੜੇ ਗੁਰਦੁਆਰਾ ਸਾਹਿਬ ਨੇ ਬਿਲਕੁਲ। ਤੇ ਇੱਥੇ ਇਤਿਹਾਸ ਕਿਆ ਸੀਗਾ ਇੱਥੇ ਦਾ? ਚੋਲਾ ਰੰਗਿਆ ਸੀ, ਹੈ ਨਾ? ਹਾਂਜੀ, ਉਹ ਵੀ ਦਿਖਾਉਂਗੇ ਤੁਹਾਨੂੰ।
ਉਹ ਕਹਿੰਦਾ, ਉਹਨੇ ਕਿਹਾ ਤਾਂ ਨਾ ਵੀ ਰੰਗ ਤਾਂ ਤਿਆਰ ਨਹੀਂ ਹੈਗਾ।
ਇੱਥੇ ਚੋਲਾ ਰੰਗ। ਹਾਂਜੀ।
ਵੀ ਰੰਗ ਤਾਂ ਤਿਆਰ ਨਹੀਂ। ਉਹ ਕਹਿੰਦਾ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਤੁਸੀਂ ਕੱਪੜੇ ਪਾਓ, ਆਪੇ ਰੰਗੇ ਬੰਦੋਗੇ।
ਨੀਲੇ ਰੰਗ
ਉਹ ਰੰਗ ਪਹਿਲਾਂ 3-4 ਦਿਨ ਪਹਿਲਾਂ ਤਿਆਰ ਕਰਨਾ ਪੈਂਦਾ ਤਾ, ਪਹਿਲਾਂ ਰੰਗ ਹੁੰਦੇ ਜਿਹੜੇ। ਇਹ ਰੰਗੇ ਹੁੰਦੇ ਆ ਮੱਟੇ ਚ। ਪਤਾ ਨਹੀਂ ਕਿਆ ਲਿਖਿਆ ਹੋਇਆ ਉੱਪਰ।
ਇਹਦਾ ਪਰਛਾਵਾਂ ਜਾ ਰਿਹਾ ਜੀ, ਇਹ ਲਿਖਿਆ ਨੀਲਾ ਰੰਗ ਕੀਤਾ ਸੀ ਨਾ ਚੋਲਿਆਂ ਨੂੰ।
ਆ ਵੀ ਆਹੀ ਲਿਖਿਆ ਹੋਇਆ ਮੱਟ ਦੇ ਉੱਪਰ ਵੀ।
ਹਾਂਜੀ। ਹਾਂ, ਨਹੀਂ, ਮੱਟ ਦੇ ਉੱਪਰ ਨਹੀਂ ਹੈ, ਇਹਦਾ ਹੀ ਜਾ।
ਮੱਟ ਪਰ ਕਹਿੰਦੀ ਹੈ, ਮੱਟ ਪਰ ਗਿਆ ਤਾਂ ਮੈਨੂੰ ਪਤਾ ਹੈ।
ਹਾਂਜੀ।
ਮੱਟ ਦੇ ਉੱਪਰ ਦੇਖ।
ਨਹੀਂ, ਇਹਦੇ ਤੇ ਨਹੀਂ ਲਿਖਿਆ, ਇਹਦਾ ਹੀ ਪਰਛਾਵਾਂ ਉਹਦੇ ਤੇ ਜਾ ਰਿਹਾ।
ਅੱਛਾ, ਆਹੀ ਛਪਿਆ ਹੋਇਆ ਪਿੱਛਾ।
ਹਾਂਜੀ, ਇਹਦਾ ਪਰਛਾਵਾਂ ਜਾ ਰਿਹਾ।
ਹਾਂ, ਸ਼ੀਸ਼ੇ ਨਾਲ।
ਕਿੱਥੇ ਪਹੁੰਚੇ ਆ?
ਇਹ ਗੁਰਦੁਆਰਾ ਸਾਹਿਬ ਹੈਗਾ।
ਗਣੀ ਖਾਂ ਨਬੀ ਹਨ।
ਹਾਂ, ਗਨੀ ਖਾਨਾ ਵੀ।
ਨਬੀ ਖਾਂ ਹਨ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਇੱਥੇ ਕੀਤਾ ਸੀਗਾ।
ਹੈਂ, ਹਾਂ।
ਦੋ ਦੋ ਰਾਤਾਂ ਆਰਾਮ ਕੀਤਾ ਸੀਗਾ।
ਦੋ ਰਾਤਾਂ ਆਰਾਮ ਕਰਿਆ, ਦੋ ਦਿਨ ਰਹੇ ਇੱਥੇ।
ਹਾਂ, ਗੁਰੂ ਜੀ। ਹੂੰ।
ਯਾਰ,
ਕਿਆ ਹੈ?
ਗੋਭੀ ਸਰੋਂ।
ਗੋਭੀ ਸਰੋਂ।
ਸਰੋਂ ਹੈਗੀ।
ਹਾਂ।
ਆਹ ਕਿੰਨੀ ਫਲੀ ਹੋਈ ਆ। ਬੜਾ ਬੀਜ ਬਹੁਤ ਆ।
ਸਾਰੀ ਫਲੀ ਪਈ ਹੈ।
ਇੱਕ ਬੰਨੀ ਉਹ ਗੋਭੀ ਸਰੋਂ ਵਰਗੇ ਜਿਹੜੇ ਚੌੜੇ ਚੌੜੇ ਪੱਤੇ ਦੂਏ ਨੀ ਹੁੰਦੇ, ਉਹ ਵੀ ਹੁੰਦੇ ਆ ਇੱਕ। ਉਹ ਵੀ ਸਰੋਂ ਹੁੰਦੀ ਆ, ਉਹ ਕਾਲੀ ਜਿਹੀ ਕਾਲੇ ਰੰਗ ਦੀ।
ਹੁਣ ਆ ਗਏ ਗੁਰਦੁਆਰਾ ਸਾਹਿਬ। ਇਹ ਉਹ ਆ ਮੈਨੂੰ ਲੱਗਦਾ ਨਾ।
ਕਿਰਪਾਨ ਭੇਟਾ ਸਾਹਿਬ ਆ ਦੇਖ, ਆਹ ਕੱਟਣ ਲੱਗੇ ਹੋਏ ਨੇ।
ਆ ਕੱਟਣ ਲੱਗੇ ਹੋਏ ਇੱਧਰ ਹਨਾ।
ਹਾਂ, ਹਰੀ ਹੋਈ ਪੱਟਣ ਲੱਗੀ।
ਹਰੀ ਕਿੱਥੇ ਆ, ਸੁੱਕੀ ਪਈ ਆ, ਬੂਟਾ ਹੀ ਬਹੁਤ ਹੈਵੀ ਆ।
ਬੱਲੇ ਤੀਵੀਆਂ ਕਿੱਦਾਂ ਏਦਾਂ ਗਰਮੀਆਂ 'ਚ ਪਹਿਲਾਂ ਕੰਮ ਕਰੀਦਾ ਹੁੰਦਾ ਸੀਗਾ ਆਪਾਂ।
ਡਰ ਲੱਗ ਰਿਹਾ, ਕਿੱਥੇ ਚੜੂ ਉਹਦੇ ਨਹੀਂ ਗਿਰਿਆ।
ਆਹ ਦੇਖ।
ਤੂੜੀ ਕਿੰਨੀ ਸੋਹਣੀ ਹੈ, ਚਿੱਟੀ ਚਿੱਟੀ।
ਕਹਿੰਦਾ ਬੁਲਾ ਰਿਹਾ, ਚੱਲ ਉੱਪਰ ਬੈਠ ਸੀ।
ਹੂੰ ਇਹ ਹੁਣ ਅਸੀਂ ਗੁਰਦੁਆਰਾ ਸਾਹਿਬ ਆਏ ਹਾਂ, ਕਿਰਪਾਨ ਭੇਟ ਸਾਹਿਬ। ਇਹ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਮਾਛੀਵਾੜਾ ਸਾਹਿਬ ਦੇ ਨਾ ਨੇੜੇ ਨੇੜੇ ਗੁਰਦੁਆਰਾ ਸਾਹਿਬ ਨੇ। ਤੇ ਇਹ ਹੈਗਾ ਖੂਹ। ਹੂੰ।
बड़े मम्मा, पैसे दे दो।
ਆ ਦੇ ਮੈਂ ਇਤਿਹਾਸਿਕ।
ਮੈਂ ਦਊਂ।
ਖੂਹ ਆ, ਖੂਹ ਆ।
ਖੂਹ ਆ।
ਇਤਿਹਾਸਿਕ ਹੈ ਜੀ। ਉਰੇ ਨਹੀਂ ਅੰਬੀਆਂ ਲੱਗੀ ਹੋਈ ਹੈ ਨਾ?
ਇੱਥੇ ਨਹੀਂ ਹੈ।
पैसे ले ले।
ਇੱਥੇ ਸੀਗੀ ਪਹਿਲੇ। ਸਾਰੇ ਉੱਧਰ ਚਲੇ ਗਏ ਨਾ, ਉਹ ਚਲੇ ਗਏ ਸਾਰੇ।
ਕਿੰਨੇ ਫਿਰ ਰਹੇ ਮੁਰਗੇ?
ਇੱਕ ਉਹ ਫਿਰਦੇ ਆ।
ਇਹ ਮੁਰਗੇ ਹੋਈ।
वो देखो, वहाँ पे भी है।
ਉਹੀ ਆ, ਹਾਂਜੀ।
घूर रहा है।
ਦੇਸੀ ਮੁਰਗੇ ਹੁੰਦੇ ਇਹ?
ਪਤਾ ਨਹੀਂ ਬਈ।
ਹਾਂ।
ਦੇਸੀ ਆ ਨਾ?
ਦੇਸੀ ਆ।
ਤਾਂ ਹੀ ਤਾਂ ਉਹ ਆ। ਇਹ ਤਾਂ ਹੁਣ
ਉਹ ਦੇਖੋ, ਉਹ ਹੋਰ ਹੈ ਨਾ ਦੀਦੀ। ਹਾਂ।
ਕਿੱਥੇ ਥਾਰ? ਉਹ ਬਾਬਾ ਜੀ ਕੀ ਥਾਰ ਹੈ ਉਹ। ਹਾਂ, ਥਾਰ ਬਾਬਾ ਜੀ ਡੰਡਾ ਲਿਆ ਦੇ ਕਿੱਡਾ ਬੜਾ।
ਆ ਦੇਖੋ, ਉਹ ਛੋਟੇ ਛੋਟੇ ਉਹ ਵੀ ਹੈਗੇ ਆ ਤੋਤੇ ਅੰਦਰ, ਪੈਰਟ ਕਲਰ ਦੇ। ਮੈਨੂੰ ਲੱਗਦਾ ਚਿੜੀਆਂ ਇਹ ਛੋਟੀ ਛੋਟੀਆਂ।
नहीं,
ਆਹ ਦੇਖੋ, ਅੰਬੀਆਂ ਲੱਗੀਆਂ ਨਾ ਇਹਨੂੰ। ਆ ਇਹਨੂੰ ਵੀ ਲੱਗੀਆਂ। ਬਾਬਾ ਡੰਡਾ।